ਮੇਰਾ ਨਾਮ ਦੀਪਕ ਭਾਰਤਵਾਦ ਜੀ ਭਾਰਤਵਾਦ ਜੀ ਕੀ ਮਾਮਲਾ ਹੈ ਇੱਕ ਚੋਰੀ ਦਾ ਮਾਮਲਾ ਹੈ ਭਾਜੀ ਅਸੀਂ ਨਾ 12 1:00 ਵਜੇ ਦੁਪਹਿਰੇ ਅਸੀਂ ਲੁਧਿਆਣੇ ਨੂੰ ਗਏ ਮੈਂ ਤੇ ਮੇਰਾ ਬੇਟਾ ਤੇ ਅਸੀਂ ਦੁਕਾਨ ਨੂੰ ਜਿੱਦਾਂ ਕਿ ਬਾਹਰ ਸ਼ੀਸ਼ੇ ਵਾਲਾ ਜਿੰਦੇ ਲੱਜ ਕੇ ਬੰਦ ਕਰ ਜਾਈ ਦੀ ਸੀ ਸ਼ੀਸ਼ੇ ਬੰਦ ਕਰਕੇ ਤਾਂ ਮੇਰਾ ਚੈੱਕਅਪ ਹੋਣਾ ਸੀ ਡੀਐਮਸੀ ਉੱਥੇ ਚੈੱਕਅਪ ਕਰਾਉਣ ਗਏ ਸੀ ਤਾਂ ਜਦੋਂ ਅਸੀਂ ਮੁੜ ਕੇ ਆਏ ਹਾਂ ਹੁਣ ਥੋੜੀ देर ਹੋਈ ਆ ਆ ਕੇ ਦੇਖਿਆ ਤਾਂ ਸਾਡਾ ਸ਼ੀਸ਼ੇ ਦੇ ਲੋਕ ਲੂਕ ਟੁੱਟਿਓ ਸਾਰੇ ਅਸੀਂ ਅੰਦਰ ਵੜ ਕੇ ਦੇਖਿਆ ਸਾਡੇ ਗੱਲੇ ਦੇ ਵੀ ਪੈਸੇ ਸਾਰੇ ਗਿਆ ਵਾ ਮੰਦਰ ਚ ਵੀ ਪੈਸੇ ਸੀ ਉਹ ਵੀ ਗਿਆ ਵਾ ਇੱਕ ਥੱਲੇ ਗ ਉੱਚ ਵੀ 8000 ਰੁਪਏ ਸਿਗਾ ਉਹ ਵੀ ਗਾਇਬ ਆ ਗੁਰੂ ਤੇ ਇੱਕ ਸਾਡਾ ਚੈੱਕ ਬੁੱਕਾਂ ਦਾ ਦੁਕਾਨ ਦਾ ਤੇ ਹੋਰ ਚੈੱਕ ਬੁੱਕਾਂ ਦਾ ਬੈਗ ਆ ਉਹਦੇ ਵਿੱਚੋਂ ਉਹਦੇ ਵਿੱਚੋਂ ਮੇਰੀ ਬੋਟੀ ਦੇ ਨੋ ਮੇਰੀ ਦੇ ਚੈੱਕਾਂ ਵਾਲੀ ਚੈੱਕ ਬੁੱਕ ਜਿਹਦੇ ਤੇ ਸਾਈਨ ਕੀਤੇ ਹੋ ਸੀਗੇ ਬੋਟੀ ਬਾਹਰ ਗਈ ਆ ਅਸੀਂ ਸਾਈਨ ਕਰਾ ਲਈ ਵੀ ਚਲੋ ਸਾਡਾ ਖਾਤਾ ਚੱਲਦਾ ਰਹਿੰਦਾ ਉਹ ਉਹੀ ਚੈੱਕ ਬੁੱਕ ਸਾਡੀ ਗਾਇਬ ਕੀਤੀ ਆ ਉਹ ਚੈੱਕ ਬੁੱਕ ਚਲੀ ਗਈ ਆ ਬੀਵੀਆਰ ਡੀਵੀਆਰ ਪੁੱਟ ਕੇ ਲੱਗਿਆ ਜੀ ਅੱਛਾ ਡੀਵੀਆਰ ਪੁੱਟ ਕੇ ਲੱਗਿਆ ਡੀਵੀਆਰ ਵੀ ਪੁੱਟ ਕੇ ਲੱਗਿਆ ਜੀ ਤੇ ਸ਼ਟਰ ਚੱਕਿਆ ਜੀ ਆਪਾਂ ਸ਼ੀਸ਼ੇ ਵਾਲਾ ਲਾਉਣ ਲੱਗਿਆ ਹਾਂ ਜੀ ਸ਼ਟਰ ਚੱਕਿਆ ਅੱਗੇ ਵੀ ਜਾਈ ਦਾ ਘ ਲੋਕ ਲਾ ਕੇ ਜਾਈਦੇ ਸਾਰੇ ਕਿਹੜੀ ਕਿਹੜੀ ਦੁਕਾਨ ਹੈ ਤੁਹਾਡੀ ਕਿਸ ਗਰੂਪ ਸਾਡੀ ਭਾਣੂ ਕੀ ਰੋਡ ਵੀ ਇਹਨੂੰ ਕਹਿੰਦੇ ਰਾਜਾ ਗਾਰਡਨ ਕਹਿੰਦੇ ਆ ਆ ਗੇਟ ਤੋਂ ਆਦੀਆਪਾਦਾ ਗੇਟ ਤੋਂ ਫਾਰਸ ਪੈਟ ਸ਼ਾਪ ਮੇਰੀ ਦੁਕਾਨ ਦਾ ਨਾਮ ਹੈ ਜੀ ਪੈਟ ਪੈਟ ਦੀ ਦੁਕਾਨ ਹੈ ਐਸਪੀ ਫੀਡ ਦੀ ਐਕਸੈਸਰੀ ਫੀਡ ਕੋਈ ਹੋਰ ਸਮਾਨ ਵੀ ਚੋਰੀ ਹੋਇਆ ਹੈ ਹੋਰ ਸਮਾਨ ਨਹੀਂ ਕੋਈ ਵੀ ਉਹਨਾਂ ਨੇ ਚੋਰੀ ਕੀਤਾ ਜੀ ਗੱਲਾਂ ਭੰਨਿਆ ਗੱਲੇ ਦੇ ਥੱਲੇ ਕੱਢ ਗਿਆ ਗੱਲੇ ਥੱਲਿਓ ਤੇ ਮੰਦਿਰ ਦੇ ਵਿੱਚ ਜਿਹੜੇ ਅਸੀਂ ਪੈਸੇ ਬੰਨ ਕੇ ਰੱਖੀਦੇ ਸੀ ਉਹ ਵੀ ਇਕੱਠੇ ਸੀਗੇ ਤਿੰਨ ਚਾਰ ਤਿੰਨ ਚਾਰ ਸਾਲ ਦੇ ਇਕੱਠੇ ਕੀਤੇ ਸੀ ਅਸੀਂ ਇਕੱਠੇ ਚੜਾਈਦੇ ਆ ਉਹ ਤਾਂ ਉਹ ਵੀ ਵਿੱਚੋਂ ਸਾਰੇ ਪੈਸੇ ਪੈਸੇ ਲੱਗਿਆ ਸਾਰੇ ਤੇ ਵੀਆਰ ਲੱਗ ਗਏ ਉਹ ਤੇ ਕਾਫੀ ਪੈਸੇ ਹੋਣਗੇ ਸਮਝਦੇ ਹਾਂ ਹਾਂਜੀ ਉਹ ਪੈਸੇ ਸਗੇ ਜੀ ਘੱਟੋ-ਘੱਟ 10-12000 ਰੁਪਏ ਹੋ ਸਕਾ ਜੀ ਅਚਕ ਤੇ ਉਹਦਾ ਹੋਰ ਆਪਣੇ ਅਸੀਂ ਉਹ ਗਿਆ ਸੀ ਵੀ ਅਸੀਂ ਲੰਗਰ ਲਾਵਾਂਗੇ ਹੁਣ ਅਸੀਂ ਸ਼ੁਭਰਾਤਰੀ ਦੇ ਤੇ ਉਹ ਸ਼ੁਭਰਾਤਰੀ ਦੀ ਦੇਣ ਸੀ ਤੇ ਉਹ ਦੁਕਾਨ ਤੇ ਪੈਸੇ ਉਹ ਵੀ ਗਏ ਨੇ ਦੁਕਾਨ ਤੇ ਪੈਸੇ 10-12-13000 ਰੁਪਏ ਦੁਕਾਨ ਦਾ ਸੀ ਜੀ ਬਈ 10 ਦੀਆਂ 20 ਦੀਆਂ ਪਰਚੀਆਂ ਸੀ ਜੀ ਉਹ ਅਸੀਂ ਜਿੱਦਾਂ ਹਨੂਮਾਨਗੜੀ ਮੰਦਿਰ ਚ ਮੈਂ ਕਮੇਟੀ ਮੈਂਬਰ ਵੀ ਹਾਂ ਉੱਥੋਂ ਜਿੱਦਾਂ ਅਸੀਂ ਪਰਚੀਆਂ ਲੈ ਆਈਦੀਆਂ ਆ ਦੁਕ ਸਾਰੇ ਪੈਸੇ ਜੀ ਇਹ ਗੋਲਗ ਸੀ ਗੋਲਗ ਦੇ ਪੈਸੇ 10000 ਰੁਪਏ ਦਾ ਨੁਕਸਾਨ ਹੋ ਗਿਆ ਹਾਂਜੀ ਹਾਂਜੀ ਠੱਡ-ਠੱਡ 25000 ਦਾ ਨੁਕਸਾਨ ਹੋ ਗਿਆ ਕੀ ਕਹਿਣਾ ਸਰ ਚਾਨੇ ਪੁਲਿਸ ਪ੍ਰਸ਼ਾਸਨ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਸਰ ਜਲਦੀ ਜਲਦੀ ਇਹ ਚੋਰ ਲੱਭੇ ਜਾਣ ਜਿਹੜੇ ਸਮੈਕੀ ਹੈ ਜਾਂ ਚੋਰ ਹੈ ਜਿਹੜੇ ਵੀ ਹੈਗੇ ਆ ਇਹ ਤਾਂ ਪੁਲਿਸ ਨੇ ਲੱਭਣੇ ਆ ਤੇ ਪੁਲਿਸ ਜਲਦੀ ਜਲਦੀ ਲੱਭੇ ਤਾਂ ਸਾਡੇ ਪੈਸੇ ਸਾਨੂੰ ਦਵਾਈ ਜਾਣ